RSS ਨੇ US ਦੇ ਵਿੱਚ ਜਿਹੜਾ ਹੈ ਲੌਬਿੰਗ ਦੇ ਲਈ 3,30,000 ਡਾਲਰ ਜਿਹੜੇ ਨੇ ਉਹ ਖਰਚ ਕੀਤੇ ਹੈਗੇ ਨੇ। ਇਸ ਦੀ ਇੱਕ ਰਿਪੋਰਟ ਜਿਹੜੀ ਹੈ ਸਾਹਮਣੇ ਆਈ ਹੈਗੀ ਹੈ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ, ਕਿਸ ਮਕਸਦ ਦੇ ਲਈ ਇਹ ਜਿਹੜੀ ਹੈ ਲੌਬਿੰਗ ਕੀਤੀ ਜਾਂਦੀ ਹੈ ਔਰ ਇਹਦਾ ਫਾਇਦਾ ਜਾਂ ਨੁਕਸਾਨ ਕੀ ਹੁੰਦਾ ਹੈ ਔਰ ਸਿੱਖਾਂ ਦੇ ਲਈ ਇਸ ਦੇ ਵਿੱਚ ਕੀ ਸਬਕ ਹੈਗੇ ਨੇ?
ਸੋ 1 ਪਲੱਸ ਸਟ੍ਰੈਟਜਿਸਟ ਨੇ ਸਕੁਆਇਰ ਪੈਟਰਨ ਬਾਕਸ ਦੇ ਬਿਹਾਫ ਤੇ RSS ਨਾਲ ਆ ਜਿਹੜੀ ਉਹ ਸਰਗਰਮੀ ਕਰੀ ਹੈਗੀ ਆ। ਸੋ ਦੱਸਿਆ ਜਾਂਦਾ ਵੀ 3,30,000 ਡਾਲਰ ਆ ਜਿਹੜਾ ਉਹ ਪੇ ਕੀਤਾ ਗਿਆ ਇਹਨਾਂ ਸੰਸਥਾਵਾਂ ਨੂੰ। ਸੋ ਜਿਹੜੀ 1 ਪਲੱਸ ਸਟ੍ਰੈਟਜਿਸਟ ਕੰਪਨੀ ਹੈਗੀ ਆ, ਲੌਬਿੰਗ ਕੰਪਨੀ ਆ, ਇਹ ਪਾਕਿਸਤਾਨ ਲਈ ਵੀ ਲੌਬਿੰਗ ਕਰਦੀ ਆ। ਸੋ ਇੱਕੋ ਹੀ ਕੰਪਨੀ RSS ਲਈ ਵੀ ਲੌਬਿੰਗ ਕਰ ਰਹੀ ਹੈ ਤੇ ਪਾਕਿਸਤਾਨ ਲਈ ਵੀ।
ਹੁਣ ਇੱਥੇ ਮਤਲਬ ਫਿਰ ਤਾਂ ਇਹਨਾਂ ਦਾ ਜਿਹੜਾ ਪੈਟਰੀਓਟਿਜ਼ਮ ਉਹ ਨਹੀਂ ਜਾਗਦਾ ਹੈਗਾ।
ਹਾਂ, ਵੀ ਇਹ ਸਾਰਾ ਦੇਖਣ ਵਾਲਾ ਵੀ ਉਹ ਕਾਹਦੇ ਲਈ ਕਰ ਰਹੇ ਆ। ਉਹੀ ਵੀ ਜਿਹੜੀ ਹਿੰਦੂ ਅਮਰੀਕਨ ਫਾਊਂਡੇਸ਼ਨ ਆ, ਜਿਹੜੀ ਲਗਾਤਾਰ ਸਿੱਖਾਂ ਦੇ ਖਿਲਾਫ ਅਮਰੀਕਨ ਐਡਮਿਨਿਸਟ੍ਰੇਸ਼ਨ ਨੂੰ ਜਿਹੜਾ ਹੈਗਾ ਉਹਨੂੰ ਇਨਫਲੂਐਂਸ ਕਰ ਰਹੀ ਹੈਗੀ ਆ ਵੀ ਗੁਰਦੁਆਰਿਆਂ ਵਿੱਚ ਡਰੱਗਸ ਦਾ ਤੇ ਟੈਰਰਿਜ਼ਮ ਦਾ ਧੰਦਾ ਚੱਲ ਰਿਹਾ, ਇੱਥੋਂ ਮਨੀ ਲਾਂਡਰਿੰਗ ਹੁੰਦੀ ਆ ਜਾਂ ਜੋ ਕੁਛ ਵੀ ਜਿਹੜਾ ਉਹਨਾਂ ਨੇ ਜਿਹੜੇ ਦੋਸ਼ ਲਾਏ।
ਮਤਲਬ ਸਿੱਖਾਂ ਦੇ ਖਿਲਾਫ, ਸਿੱਖ ਨੈਸ਼ਨਲਿਜ਼ਮ ਦੇ ਖਿਲਾਫ ਜਿਹੜੀਆਂ ਕਾਰਵਾਈਆਂ ਨੇ ਉਹਨਾਂ ਨੂੰ ਨੱਥ ਪਾਈ ਜਾਵੇ।
ਹਾਂਜੀ, ਜੇ ਹੁਣ ਕੈਲੀਫੋਰਨੀਆ ਜਿਹੜੀ ਆ ਅਸੈਂਬਲੀ ਵਿੱਚ 509 ਟਰਾਂਸਨੈਸ਼ਨਲ ਰਿਪਰੈਸ਼ਨ ਦਾ ਅਸੈਂਬਲੀ ਚ ਪਾਸ ਹੋ ਗਿਆ, ਪਰ ਉਹ ਲੌਬਿੰਗ ਰਾਹੀਂ ਗਵਰਨਰ ਤੋਂ ਜਿਹੜਾ ਰੋਕ
ਗਵਰਨਰ ਤੋਂ ਰੋਕ ਲਿਆ। ਇਦਾਂ ਮੇਰਾ ਖਿਆਲ ਇੱਕ ਹੋਰ ਬਿੱਲ ਸੀ ਜਿਹੜਾ ਜਾਤੀਵਾਦ ਨੂੰ ਲੈ ਕੇ ਸੀਗਾ, ਉਹ ਵੀ ਇਸੇ ਤਰੀਕੇ ਦੇ ਨਾਲ ਫਿਰ ਇਹ ਲੌਬਿੰਗ ਕੰਪਨੀਆਂ ਜਿਹੜੀਆਂ ਇਹ ਇਦਾਂ ਕੰਮ ਕਰਦੀਆਂ।
ਜਿਹੜੀਆਂ ਲੌਬਿੰਗ ਕੰਪਨੀਆਂ ਰਾਹੀਂ ਆ ਜਿਹੜੇ ਸਿੱਖਾਂ ਦੇ ਮਸਲੇ ਆ ਉਹਨਾਂ ਨੂੰ ਥੱਲੇ ਦੱਬਣ ਲਈ ਜਿਹੜੀਆਂ ਹੈਗੀਆਂ ਇਨਡਾਇਰੈਕਟਲੀ।
RSS ਨੇ US ਦੇ ਵਿੱਚ ਜਿਹੜਾ ਹੈ ਲੌਬਿੰਗ ਦੇ ਲਈ 3,30,000 ਡਾਲਰ ਜਿਹੜੇ ਨੇ ਉਹ ਖਰਚ ਕੀਤੇ ਹੈਗੇ ਨੇ। ਇਸ ਦੀ ਇੱਕ ਰਿਪੋਰਟ ਜਿਹੜੀ ਹੈ ਸਾਹਮਣੇ ਆਈ ਹੈਗੀ ਹੈ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ, ਕਿਸ ਮਕਸਦ ਦੇ ਲਈ ਇਹ ਜਿਹੜੀ ਹੈ ਲੌਬਿੰਗ ਕੀਤੀ ਜਾਂਦੀ ਹੈ ਔਰ ਇਹਦਾ ਫਾਇਦਾ ਜਾਂ ਨੁਕਸਾਨ ਕੀ ਹੁੰਦਾ ਹੈ ਔਰ ਸਿੱਖਾਂ ਦੇ ਲਈ ਇਸ ਦੇ ਵਿੱਚ ਕੀ ਸਬਕ ਹੈਗੇ ਨੇ?
ਹਾਂਜੀ, ਸੋ ਇੱਕ ਪ੍ਰਿਜ਼ਮ ਨਾਂ ਦਾ ਜਿਹੜਾ ਹੈਗਾ ਮੀਡੀਆ ਆਊਟਲੈਟ ਹੈਗਾ ਅਮਰੀਕਾ ਦਾ, ਉਹਨੇ ਇੱਕ ਖਬਰ ਕੱਢੀ ਹੈਗੀ ਆ ਵੀ RSS ਨੇ ਇੱਕ ਲੌਬੀ ਕੰਪਨੀ ਹੈਗੀ ਆ ਜਿਹੜੀ ਸਕੁਆਇਰ ਪੈਟਰਨ ਬੌਗਸ ਹੈਗੀ ਆ, SPB ਉਹਨੂੰ ਕਹਿੰਦੇ ਹੈਗੇ ਆ, ਸਕੁਆਇਰ ਪੈਟਰਨ ਬੌਗਸ ਨੂੰ ਜਿਹੜਾ ਹੈਗਾ ਉਹ ਹਾਇਰ ਕੀਤਾ। ਉਹ RSS ਦੀਆਂ ਲਈ ਲੌਬਿੰਗ ਫਰਮਾਂ ਦੇ ਤੌਰ ਤੇ ਉਹ ਵਾਸ਼ਿੰਗਟਨ ਵਿੱਚ ਜਿਹੜਾ ਹੈਗਾ ਵਾਈਟ ਹਾਊਸ ਵਿੱਚ RSS ਦੇ ਆਸ਼ਿਆਂ ਤੇ ਉਮੀਦਾਂ ਨੂੰ ਜਿਹੜਾ ਹੈਗਾ ਅੱਗੇ ਵਧਾਉਣ ਲਈ ਲੌਬਿੰਗ ਕੀਤੀ। ਸਕੁਆਇਰ ਪੈਟਰਨ ਬਾਕਸ ਨੇ ਫਿਰ ਅੱਗੇ ਇੱਕ ਹੋਰ ਕੰਪਨੀ ਹਾਇਰ ਕਰੀ ਤਾਂ ਕਿ ਪਤਾ ਨਾ ਲੱਗ ਸਕੇ, ਉਹ ਸੀ ਵਨ ਸਟ੍ਰੈਟਜਿਸਟ, 1 ਪਲੱਸ ਸਟ੍ਰੈਟਜਿਸਟ। ਸੋ 1 ਪਲੱਸ ਸਟ੍ਰੈਟਜਿਸਟ ਨੇ ਸਕੁਆਇਰ ਪੈਟਰਨ ਬਾਕਸ ਦੇ ਬਿਹਾਫ ਤੇ RSS ਨਾਲ ਆ ਜਿਹੜੀ ਉਹ ਸਰਗਰਮੀ ਕਰੀ ਹੈਗੀ ਆ। ਸੋ ਦੱਸਿਆ ਜਾਂਦਾ ਵੀ 3,30,000 ਡਾਲਰ ਆ ਜਿਹੜਾ ਉਹ ਪੇ ਕੀਤਾ ਗਿਆ ਇਹਨਾਂ ਸੰਸਥਾਵਾਂ ਨੂੰ। ਸੋ ਜਿਹੜੀ 1 ਪਲੱਸ ਸਟ੍ਰੈਟਜਿਸਟ ਕੰਪਨੀ ਹੈਗੀ ਆ, ਲੌਬਿੰਗ ਕੰਪਨੀ ਆ, ਇਹ ਪਾਕਿਸਤਾਨ ਲਈ ਵੀ ਲੌਬਿੰਗ ਕਰਦੀ ਆ। ਸੋ ਇੱਕੋ ਹੀ ਕੰਪਨੀ RSS ਲਈ ਵੀ ਲੌਬਿੰਗ ਕਰ ਰਹੀ ਹੈ ਤੇ ਪਾਕਿਸਤਾਨ ਲਈ ਵੀ।
ਹੁਣ ਇੱਥੇ ਮਤਲਬ ਫਿਰ ਤਾਂ ਇਹਨਾਂ ਦਾ ਜਿਹੜਾ ਪੈਟਰੀਓਟਿਜ਼ਮ ਉਹ ਨਹੀਂ ਜਾਗਦਾ ਹੈਗਾ।
ਹਾਂ, ਵੀ ਇਹ ਸਾਰਾ ਦੇਖਣ ਵਾਲਾ ਵੀ ਉਹ ਕਾਹਦੇ ਲਈ ਕਰ ਰਹੇ ਆ। ਉਹੀ ਵੀ ਜਿਹੜੀ ਹਿੰਦੂ ਅਮਰੀਕਨ ਫਾਊਂਡੇਸ਼ਨ ਆ, ਜਿਹੜੀ ਲਗਾਤਾਰ ਸਿੱਖਾਂ ਦੇ ਖਿਲਾਫ ਅਮਰੀਕਨ ਐਡਮਿਨਿਸਟ੍ਰੇਸ਼ਨ ਨੂੰ ਜਿਹੜਾ ਹੈਗਾ ਉਹਨੂੰ ਇਨਫਲੂਐਂਸ ਕਰ ਰਹੀ ਹੈਗੀ ਆ ਵੀ ਗੁਰਦੁਆਰਿਆਂ ਵਿੱਚ ਡਰੱਗਸ ਦਾ ਤੇ ਟੈਰਰਿਜ਼ਮ ਦਾ ਧੰਦਾ ਚੱਲ ਰਿਹਾ, ਇੱਥੋਂ ਮਨੀ ਲਾਂਡਰਿੰਗ ਹੁੰਦੀ ਆ ਜਾਂ ਜੋ ਕੁਛ ਵੀ ਜਿਹੜਾ ਉਹਨਾਂ ਨੇ ਜਿਹੜੇ ਦੋਸ਼ ਲਾਏ।
ਹੂੰ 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 ਮਤਲਬ ਸਿੱਖਾਂ ਦੇ ਖਿਲਾਫ, ਸਿੱਖ ਨੈਸ਼ਨਲਿਜ਼ਮ ਦੇ ਖਿਲਾਫ ਜਿਹੜੀਆਂ ਕਾਰਵਾਈਆਂ ਨੇ ਉਹਨਾਂ ਨੂੰ ਨੱਥ ਪਾਈ ਜਾਵੇ।
ਹਾਂਜੀ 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 ਤੇ ਜੇ ਹੁਣ ਕੈਲੀਫੋਰਨੀਆ ਜਿਹੜੀ ਆ ਅਸੈਂਬਲੀ ਵਿੱਚ 509 ਟਰਾਂਸਨੈਸ਼ਨਲ ਰਿਪਰੈਸ਼ਨ ਦਾ ਅਸੈਂਬਲੀ ਚ ਪਾਸ ਹੋ ਗਿਆ, ਪਰ ਉਹ ਲੌਬਿੰਗ ਰਾਹੀਂ ਗਵਰਨਰ ਤੋਂ ਜਿਹੜਾ ਰੋਕ ਲਾਇਆ ਗਿਆ।
ਜੀ। ਗਵਰਨਰ ਤੋਂ ਰੋਕ ਲਏ। ਇਦਾਂ ਮੇਰਾ ਖਿਆਲ ਇੱਕ ਹੋਰ ਬਿੱਲ ਸੀ ਜਿਹੜਾ ਜਾਤੀਵਾਦ ਨੂੰ ਲੈ ਕੇ ਸੀਗਾ, ਉਹ ਵੀ ਇਸੇ ਤਰੀਕੇ ਦੇ ਨਾਲ ਫਿਰ ਇਹ ਲੌਬਿੰਗ ਕੰਪਨੀਆਂ ਜਿਹੜੀਆਂ ਇਹ ਇਦਾਂ ਕੰਮ ਕਰਦੀਆਂ।
ਹਾਂਜੀ ਹਾਂ, ਕਰਵਾਇਆ ਗਿਆ। ਹਾਂ, ਇਹ ਕਰਦੀਆਂ ਜਿਹੜੀਆਂ ਲੌਬਿੰਗ ਕੰਪਨੀਆਂ ਰਾਹੀਂ ਆ ਜਿਹੜੇ ਸਿੱਖਾਂ ਦੇ ਮਸਲੇ ਆ ਉਹਨਾਂ ਨੂੰ ਥੱਲੇ ਦੱਬਣ ਲਈ ਜਿਹੜੀਆਂ ਹੈਗੀਆਂ ਇਨਡਾਇਰੈਕਟਲੀ।
ਹੂੰ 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 ਜੀ ਜੀ।
ਵੀ ਹੁਣ ਦੇਖੋ, ਜਦੋਂ ਅਸੈਂਬਲੀ ਵਿੱਚ ਵੱਡੀ ਬਹੁਗਿਣਤੀ 'ਚ ਮਤਾ ਪਾਸ ਹੋ ਗਿਆ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਖਿਲਾਫ, ਹੁਣ ਟਰਾਂਸਨੈਸ਼ਨਲ ਰਿਪਰੈਸ਼ਨ ਕੱਲਾ ਸਿੱਖਾਂ ਦਾ ਮਸਲਾ ਨਹੀਂ ਹੈ, ਉਹਦੇ ਵਿੱਚ ਹਿੰਦੂ ਵੀ, ਮੁਸਲਮਾਨ ਵੀ, ਈਸਾਈ ਵੀ, ਚਾਈਨੀਜ਼ ਵੀ, ਕੋਰੀਅਨ ਵੀ, ਪਾਕਿਸਤਾਨੀ ਜਾਂ ਮਿਡਲ ਈਸਟ ਦੇ ਬਹੁਤ ਸਾਰੇ ਮੁਲਕ ਆ ਇਹ ਕਰਦੇ ਹੈ, ਉਹ ਸਾਰੇ ਆਉਣੇ ਸੀ ਕਿਉਂਕਿ ਕੈਲੀਫੋਰਨੀਆ 'ਚ ਸਾਰੇ ਰਹਿੰਦੇ ਆ।
ਹੂੰ ਜੀ। ਹੂੰ ਹੂੰ ਜੀ ਜੀ। ਹੂੰ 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 ਜੀ ਜੀ।
ਪਰ ਇਹ ਦੇਖੋ ਮਤਾ ਕਿੰਨੀ ਵੱਡੀ ਲੌਬਿੰਗ ਨਾਲ ਗਵਰਨਰ ਤੱਕ ਪਹੁੰਚ ਕੀਤੀ ਗਈ, ਉਹਨੂੰ ਮਜਬੂਰ ਕੀਤਾ ਗਿਆ ਵੀ ਉਹਨੂੰ ਰੱਦ ਕਰ ਦਿੱਤੇ।
ਹੂੰ
ਸੋ ਇਹ ਲੌਬਿੰਗ ਆ ਜਿਹੜੀ ਸਿੱਖਾਂ ਲਈ ਇਹ ਸਬਕ ਆ ਵੀ ਸਿੱਖ ਜਿਹੜੇ ਆਪਣੇ ਰਿਸੋਰਸਿਸ ਆ ਉਹਨੂੰ ਇਸ ਤਰ੍ਹਾਂ ਦੇ ਨੈਸ਼ਨਲਿਸਟਿਕ ਆਸਪੈਕਟਸ ਲਈ ਨਹੀਂ ਵਰਤਦੇ।
ਜੀ।
ਉਹ ਗੁਰਦੁਆਰਿਆਂ ਦੀਆਂ ਇਮਾਰਤਾਂ ਜਾਂ ਹੋਰ ਰਾਗੀ ਸਿੰਘਾਂ ਦੇ ਵੀਜ਼ੇ ਜਾਂ ਯਾਨੀ ਵੀ ਉਹ ਅਨਪ੍ਰੋਡਕਟਿਵ ਐਕਟੀਵਿਟੀ ਤੇ ਖਰਚ ਹੋ ਰਿਹਾ ਹੈ।
ਮਤਲਬ ਮਿਲੀਅਨ ਮਿਲੀਅਨ ਬਿਲੀਅਨ ਬਿਲੀਅਨ ਪਾਉਂਡ ਉਧਰਲੇ ਬੰਨੇ ਜਿਹੜਾ ਖਰਚਾ। ਹੂੰ
ਕੌਮ ਦੀ ਆਸ਼ੇ, ਕੌਮ ਦੀਆਂ ਉਮੀਦਾਂ ਜਾਂ ਉਹਨਾਂ ਦੇਸ਼ਾਂ ਵਿੱਚ ਕੌਮ ਦੇ ਆਦਰਸ਼ਾਂ ਨੂੰ ਇੱਕ ਪੋਲੀਟੀਕਲ ਲੈਵਲ ਤੇ ਡਿਫਾਈਨ ਕਰਨ ਲਈ ਤੇ ਇੰਟਰਪ੍ਰੀਟ ਕਰਨ ਲਈ ਸਾਡੇ ਰਿਸੋਰਸਸ ਬਹੁਤ ਘੱਟ ਲੱਗ ਰਹੇ ਹੈਗੇ ਆ।
ਜੀ। ਹੂੰ ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਗੱਲਬਾਤ ਕਰ ਲੈਂਦੇ ਹਾਂ ਕਿ ਅਮਰੀਕਾ ਦੇ ਵੱਲੋਂ ਆਪਾਂ ਦੇਖਿਆ ਕਿ ਪਿਛਲੇ ਜਿਹੜਾ ਕੁਝ ਮਹੀਨਿਆਂ ਦੇ ਅੰਦਰ ਜਿਸ ਤਰੀਕੇ ਦੇ ਟੈਰਿਫ ਭਾਰਤ ਦੇ ਉੱਤੇ ਲਗਾਏ ਗਏ ਸੀ, ਉਸ ਦੇ ਨਾਲ ਭਾਰਤ ਦਾ ਜਿਹੜਾ ਹੈ ਐਕਸਪੋਰਟ ਉਸ ਤੇ ਕਾਫੀ ਜ਼ਿਆਦਾ ਜੇ ਆਪਾਂ ਕਹੀਏ ਕਿ ਫਰਕ ਪਿਆ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਕੀ ਫਿਰ ਇਹੀ ਕਾਰਨ ਹੈ ਕਿ ਭਾਰਤ ਦੇ ਵੱਲੋਂ ਥੋੜ੍ਹਾ ਜਿਹਾ ਆਪਾਂ ਦੇਖੀਏ ਕਿ ਆਪਣੇ ਆਪ ਨੂੰ ਨਿਵਿਆਇਆ ਗਿਆ ਹੈ ਜਾਂ ਜੋ ਕੁਝ ਅਮਰੀਕਾ ਨੇ ਕਿਹਾ ਉਹ ਚੀਜ਼ਾਂ ਮੰਨ ਲਈਆਂ ਗਈਆਂ, ਚਾਹੇ ਉਹ ਰਸ਼ੀਆ ਤੋਂ ਤੇਲ ਲੈਣ ਵਾਲਾ ਮਸਲਾ ਹੋਵੇ ਉਹ ਬੰਦ ਕਰ ਦਿੱਤਾ ਗਿਆ, ਕੀ ਇਹ ਸਾਰਾ ਉਹਦੇ ਨਾਲ ਹੀ ਲਿੰਕਡ ਹੈਗਾ?
ਹਾਂਜੀ, ਸੋ ਕਿਉਂਕਿ ਐਕਸਪੋਰਟ ਆ ਉਹਨਾਂ ਦੇ ਬਹੁਤ ਵੱਡੀ ਪੱਧਰ ਤੇ ਜਿਹੜੇ ਹੈਗੇ ਆ ਉਹ ਇਫੈਕਟ ਹੋਏ ਆ। ਤੇ ਅੱਜ ਜਦੋਂ ਅਸੀਂ ਪ੍ਰੋਗਰਾਮ ਕਰ ਰਹੇ ਹਾਂ, ਖਬਰਾਂ ਆ ਰਹੀਆਂ ਵੀ ਜਿਹੜਾ ਅਮਰੀਕਾ ਨਾਲ ਟ੍ਰੇਡ ਸਮਝੌਤਾ ਉਹ ਕਿਸੇ ਹੱਦ ਤੱਕ ਸਹਿਮਤੀ ਤੱਕ ਪਹੁੰਚ ਗਿਆ ਹੋਇਆ।
ਹੂੰ ਜੀ।
ਹਾਲੇ ਖੇਤੀ ਪ੍ਰੋਡਕਟਸ ਖੋਲ੍ਹਣ ਬਾਰੇ ਭਾਰਤ ਨਹੀਂ ਮੰਨ ਰਿਹਾ, ਜਿਹੜੀ ਕਿ ਇੱਕ ਚੰਗੀ ਗੱਲ ਹੈਗੀ ਆ, ਕਿਉਂਕਿ ਜੇ ਖੇਤੀ ਪ੍ਰੋਡਕਟ ਆਉਂਦੇ ਆ ਤਾਂ ਪੰਜਾਬ ਦਾ ਤੇ ਭਾਰਤ ਦਾ ਸਮੁੱਚਾ ਕਿਸਾਨ ਆ ਉਹ ਅਫੈਕਟ ਹੋ ਸਕਦਾ।
ਹੂੰ ਹੂੰ
ਸੋ ਜਿਹੜੇ ਐਕਸਪੋਰਟਸ ਦਾ ਆਇਆ ਅਕਤੂਬਰ ਮਹੀਨੇ ਵਿੱਚ ਆ ਜਿਹੜੇ 11% ਐਕਸਪੋਰਟ ਆ ਡਿੱਗ ਗਏ ਹੋਏ ਆ ਭਾਰਤ ਦੇ। ਸੋ ਇਹ 34.38 ਬਿਲੀਅਨ ਡਾਲਰ ਦਾ ਜਿਹੜਾ ਲਾਸ ਆ ਭਾਰਤ ਨੂੰ ਇੱਕ ਮਹੀਨੇ ਵਿੱਚ ਹੋਇਆ।
ਹੂੰ ਹੂੰ
ਸੋ ਜਿਹੜਾ ਇੰਪੋਰਟ ਐਂਡ ਐਕਸਪੋਰਟ the trade deficit ਆ ਭਾਰਤ ਦਾ ਉਹ 41.68 ਬਿਲੀਅਨ ਡਾਲਰ ਆ ਜਿਹੜਾ ਹੋ ਗਿਆ, ਕਿਉਂਕਿ ਇੰਪੋਰਟ ਵੱਧ ਗਏ ਹੋਏ ਨੇ।
ਹੂੰ ਜੀ।
ਹੁਣ ਭਾਰਤ ਬਾਹਰੋਂ ਮਾਲ ਜ਼ਿਆਦਾ ਲਿਆ ਰਿਹਾ, ਜਿਹਦੇ ਕਰਕੇ ਉਹਦੇ ਜਿਹੜੇ ਰਿਜ਼ਰਵ ਨੇ US dollar ਦੇ ਉਹ ਵੱਧ ਜਾ ਰਹੇ ਹੈਗੇ।
ਹੂੰ
ਪਿਛਲੇ ਮਹੀਨੇ ਜਿਹੜੇ ਇੰਪੋਰਟ ਵਧੇ ਆ, 16.63% ਇੰਪੋਰਟ ਵਧੇ ਹੈਗੇ ਆ, ਜਿਹੜੇ ਕਿ 76 ਬਿਲੀਅਨ ਡਾਲਰ ਦੇ ਆ। ਸੋ ਐਕਸਪੋਰਟ ਜਿਹੜੇ ਹੈਗੇ ਆ ਡਿੱਗੇ ਆ 34 ਬਿਲੀਅਨ ਡਾਲਰ ਤੇ ਇੰਪੋਰਟ ਆ 76 ਬਿਲੀਅਨ ਡਾਲਰ ਦੇ ਜਿਹੜੇ ਹੈਗੇ ਆ ਉਹ ਵੱਧ ਗਏ ਹੋਏ ਆ। ਇਸੇ ਤਰ੍ਹਾਂ ਜਿਹੜਾ ਸਤੰਬਰ ਵਿੱਚ ਟ੍ਰੇਡ ਗੈਪ ਹੈਗਾ, ਉਹ 31.15 ਬਿਲੀਅਨ ਡਾਲਰ ਦਾ ਜਿਹੜਾ ਹੈਗਾ ਉਹ ਆ ਰਿਹਾ ਹੈਗਾ। ਹੁਣ ਜਦੋਂ ਤੁਸੀਂ ਜਿੱਦਾਂ ਗੱਲ ਕਰੀਏ ਵੀ ਉਹ ਰਸ਼ੀਆ ਤੋਂ ਤੇਲ ਖਰੀਦਣਾ ਬੰਦ ਹੋ ਗਿਆ, ਉਹ ਤੇਲ ਖਰੀਦਣ ਨਾਲ ਜਿਹੜਾ ਹੈਗਾ ਜਿਹੜੇ ਇੰਪੋਰਟਸ ਘਟੇ ਆ 14.8 ਬਿਲੀਅਨ ਦੇ।
ਜੀ ਜੀ ਜੀ
ਹੁਣ ਜਿਹੜਾ ਭਾਰਤ 14.8 ਬਿਲੀਅਨ ਦਾ ਤੇਲ ਕਰੂਡ ਆਇਲ ਖਰੀਦਦਾ ਸੀ, ਅਸਲ ਵਿੱਚ ਉਹ ਰਿਫਾਈਨ ਕਰਕੇ ਅੱਗੇ ਮੰਡੀ 'ਚ ਵੇਚ ਦਿੰਦਾ ਸੀ। ਭਾਰਤ ਨੂੰ ਉਹ ਪੈਸਾ ਆਉਂਦਾ ਸੀ ਕਿਸੇ ਢੰਗ ਨਾਲ। ਹੁਣ ਜਦੋਂ 14.8 ਬਿਲੀਅਨ ਦਾ ਇਹ ਇੰਪੋਰਟ ਨਹੀਂ ਹੋਣਾ ਕਰੂਡ ਆਇਲ, ਫਿਰ ਅੱਗੇ ਵੇਚਣ ਲਈ ਵੀ ਕੁਝ ਨਹੀਂ ਬਚਿਆ। ਸੋ ਇਹਨੇ ਜਿਹੜਾ ਹੈਗਾ ਉਹ ਵੱਡਾ ਟ੍ਰੇਡ ਡੈਫਿਸਿਟ ਆ ਪਾਇਆ। ਅਪ੍ਰੈਲ ਤੋਂ ਅਕਤੂਬਰ ਤੱਕ ਹੈਗਾ ਜਿਹੜਾ ਇੰਪੋਰਟਸ ਵਧੇ ਆ 6.37% ਜਿਹੜੇ ਕਿ 451 ਬਿਲੀਅਨ ਡਾਲਰ ਦੇ ਇੰਪੋਰਟ ਵਧੇ ਆ।
ਜੀ ਜੀ
ਇਹ ਬਚ ਰਹਿਣੇ ਸੀ ਜੇ ਟੈਰਿਫਸ ਆ ਜਿਹੜੇ ਨਾ ਹੁੰਦੇ। ਐਕਸਪੋਰਟ ਘਟ ਗਏ ਹੈਗੇ ਆ, ਜਿਹੜੇ ਕਿ 254 ਬਿਲੀਅਨ ਡਾਲਰ ਤੱਕ ਰਹਿ ਗਏ ਆ। ਸੋ ਟ੍ਰੇਡ ਡੈਫਿਸਿਟ ਆ ਜਿਹੜਾ
ਮਤਲਬ ਕਾਫੀ ਸਾਰਾ ਆਪਾਂ ਕਹਿ ਸਕਦੇ ਹਾਂ ਕਿ ਫਰਕ ਜਿਹੜਾ ਉਹ ਪੈ ਰਿਹਾ ਹੈਗਾ।